ਪਹਿਲੀ ਮਾਰਚ ਤੋਂ ਹੀ ਗਵਰਨਰ ਸਾਹਿਬ ਬੋਲਣ ਲੱਗੇ ਔਰ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਾਂਗਰਸ ਪਾਰਟੀ ਨੇ।
ਸੀਐਮ ਨੇ ਕਹਿਤਾ ਵੀ ਬੀਬੀ ਜੀ, ਤੁਸੀਂ ਤਾਂ ਨਾ ਬੰਗਾ ਪਹਿਨਦੇ ਹੋ, ਨਾ ਸੁਰਖੀ, ਨਾ ਪਾਊਡਰ, ਕੋਈ ਚੀਜ਼ ਨਹੀਂ ਲਾਉਂਦੇ।
ਓਹੋ।
ਮਤਲਬ ਬੀਬੀ ਜੀ ਉੱਠ ਕੇ ਖੜੇ ਹੋ ਗਏ। ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਤੁਸੀਂ ਇਹ ਕਿਸ ਤਰ੍ਹਾਂ ਲੇਡੀਜ਼ ਬਾਰੇ ਕਹਿ ਰਹੇ ਹੋ। ਉਹ ਸੀਐਮ ਸਾਹਿਬ ਨੇ ਉਸੇ ਵਕਤ ਮਾਫੀ ਮੰਗੀ, ਕਹਿੰਦਾ ਮੈਂ ਜੇ ਕੋਈ ਗੱਲ ਹੋ ਗਈ ਤਾਂ ਮੈਂ ਮਾਫੀ ਮੰਗਦਾ ਜੇ ਇਸ ਗੱਲ ਨੂੰ, ਮੈਂ ਤਾਂ ਇਸ ਗੱਲ ਨਾਲ ਮੇਰੀ ਭਾਵਨਾ ਇਹਦੇ ਬਾਰੇ ਨਹੀਂ ਸੀ। ਮੇਰਾ ਮਤਲਬ ਇਹ ਆ ਵੀ ਚੀਫ ਮਿਨਿਸਟਰ ਜਿਹੜਾ ਨਾ, ਉਹਨੂੰ ਚੀਫ ਮਿਨਿਸਟਰ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ।
ਚੋਣਾਂ ਆ ਰਹੀਆਂ ਨੇੜੇ ਔਰ ਪਾਰਟੀਆਂ ਸਾਰੀਆਂ ਤਿਆਰ ਕਰਦੀਆਂ ਪਈਆਂ ਨੇ ਔਰ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿੱਚ ਲੱਗਦਾ ਸੀ ਗਠਬੰਧਨ ਹੋਣ ਜਾ ਰਿਹਾ ਬਹੁਤ ਵੱਡਾ, ਪਰ ਪੰਜਾਬ ਦੇ ਮਾਮਲੇ 'ਚ ਇਹ ਇੰਪ੍ਰੈਸ਼ਨ ਤਾਂ ਨਹੀਂ ਬਣਾਇਆ ਜਾ ਰਿਹਾ ਕਿ ਅਸੀਂ ਇੱਕ ਦੂਜੇ ਦੇ ਬਹੁਤ ਵਿਰੋਧੀ ਹਾਂ, ਹਾਲਾਂਕਿ ਗੱਲਾਂ ਇਹ ਚੱਲਦੀਆਂ ਨੇ ਕਿ ਦੋਨੋਂ ਪਾਰਟੀਆਂ ਅੰਦਰ ਖਾਤੇ ਹੱਥ ਮਿਲਾ ਚੁੱਕੀਆਂ ਹੋਈਆਂ ਨੇ।
ਜਿਸ ਤਰ੍ਹਾਂ ਦਾ ਆ ਰਿਹਾ ਹੈ ਨਾ, ਕਹਿ ਲਓ ਰਿਪਲੇਸਮੈਂਟ ਹੋ ਰਹੀ, ਜਿਹੜੀ ਪੋਲੀਟੀਕਲ ਰਿਪਲੇਸਮੈਂਟ ਹੈ, ਚਾਹੇ ਉਹ ਗਿਆਨੀ ਜੈਲ ਸਿੰਘ ਸੀਗੇ, ਬੇਅੰਤ ਸਿੰਘ ਸੀ, ਪ੍ਰਕਾਸ਼ ਸਿੰਘ ਬਾਦਲ, ਜਿਹੜੀ ਸੀਨੀਅਰ ਜਨਰੇਸ਼ਨ ਸੀ, ਉਸ ਤੋਂ ਬਾਅਦ ਇੱਕ ਤਾਂ ਰਿਪਲੇਸਮੈਂਟ ਸਾਰੀਆਂ ਪਾਰਟੀਆਂ ਜਿਹੜੀ ਹੈ ਕਿ ਉਹ ਇਮੈਚੁਰ ਕਾਫੀ ਨੇ, ਉਹਨਾਂ ਨੂੰ ਆਪਣੇ ਰੋਲ ਦਾ ਅਹਿਸਾਸ ਨਹੀਂ ਹੈ। ਚਾਹੇ ਮਜੀਠੀਆ ਸਾਹਿਬ ਦਾ ਵੀ ਕੇਸ ਇਦਾਂ ਹੀ ਹੋਇਆ ਸੀ। ਇੱਥੇ ਕੰਪੀਟੀਸ਼ਨ ਹੋ ਗਿਆ ਕਲੇਸ਼ ਦਾ ਕਿ ਕਿਹੜਾ ਵੱਡਾ ਕਲੇਸ਼ੀ ਹੈ ਜਾਂ ਕਿਹੜਾ ਵੱਧ ਜ਼ਿਆਦਾ ਬਦਤਮੀਜ਼ੀ ਕਰ ਸਕਦਾ ਹੈ। ਮਤਲਬ ਇਸ ਗੱਲ ਦਾ ਤਾਂ ਲੋਕਾਂ ਨੇ ਨਹੀਂ ਸੀ ਚੁਣਿਆ ਇਹਨਾਂ ਸਾਰਿਆਂ ਨੂੰ। ਸੋ ਇਹ ਜਿਹੜਾ ਇਲੈਕਸ਼ਨਾਂ ਦਾ ਆਉਣ ਵਾਲਾ ਸਮਾਂ ਹੈ, ਉਹਦੇ 'ਚ ਮੇਰਾ ਖਿਆਲ ਹੈ ਕਿ ਲੂਜ਼ ਕਰ ਰਹੇ ਨੇ। ਟੈਕਸ ਪੇਅਰ ਦੇ ਪੈਸੇ ਨਾਲ ਕੈਮਰੇ ਲੱਗੇ, ਲਾਈਵ ਟੈਲੀਕਾਸਟ ਹੋਇਆ। ਲਾਈਵ ਟੈਲੀਕਾਸਟ ਇੱਕ ਪਾਸੇ ਦਾ ਹੀ ਹੁੰਦਾ, ਇੱਕ ਧਿਰ ਦਾ ਹੀ ਹੁੰਦਾ। ਸਗੋਂ ਮੈਨੂੰ ਤਾਂ ਇਹ ਲੱਗਦਾ ਹੈ ਕਿ ਥੋੜਾ ਬਹੁਤ ਉੱਥੇ ਇਹਨਾਂ ਨੂੰ ਸਿਆਣੇ ਟ੍ਰੇਨਡ ਬੰਦੇ ਰੱਖਣੇ ਚਾਹੀਦੇ ਨੇ, ਜਦੋਂ ਇਹ ਆਪਣੀਆਂ ਭੈੜੀਆਂ ਸ਼ਕਲਾਂ ਬਣਾਉਂਦੇ ਨੇ, ਉਹ ਸਗੋਂ ਦੂਜਿਆਂ ਨੂੰ ਦਿਖਾ ਦਿਆ ਕਰਨ ਉਸ ਟਾਈਮ।
ਪਹਿਲੀ ਮਾਰਚ ਤੋਂ ਹੀ ਗਵਰਨਰ ਸਾਹਿਬ ਬੋਲਣ ਲੱਗੇ ਔਰ ਉਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਕਾਂਗਰਸ ਪਾਰਟੀ ਨੇ। ਉਸ ਦਿਨ ਵੀ ਇਹ ਗੱਲ ਅਸੀਂ ਉਠਾਈ ਸੀਗੀ ਕਿ ਘੱਟੋ ਘੱਟ ਗਵਰਨਰ ਸਾਹਿਬ ਨੂੰ ਬੋਲ ਲੈਣਾ ਦੇਣਾ ਚਾਹੀਦਾ। ਮੈਂ ਪਹਿਲਾਂ ਵੀ ਕਹਿ ਕੇ ਹਟਿਆ ਸੀ ਕਿ ਇਸ ਵਕਤ ਦੋਨੋਂ ਹੀ ਧਿਰਾਂ ਜਿਹੜੀਆਂ ਨੇ ਉਹ ਬਰਾਬਰ ਦੀ ਆਪਣੀ ਜਿਹੜੀ ਆ ਭੂਮਿਕਾ ਦੇ ਮੈਂ ਕੌਮਿਆਂ 'ਚ ਕਹਿ ਰਿਹਾ ਕਿ ਇਸ ਸਥਿਤੀ ਨੂੰ ਵਿਗਾੜਨ ਵਾਸਤੇ ਬਣਾ ਰਿਹਾ, ਕਿਉਂਕਿ ਸ਼ੁਰੂਆਤ ਕਾਂਗਰਸ ਵੱਲੋਂ ਕੀਤੀ ਗਈ, ਉਦਣ ਗਵਰਨਰ ਨੂੰ ਬੋਲਣ ਨਹੀਂ ਦਿੱਤਾ ਗਿਆ ਔਰ ਫਿਰ ਉਹ ਵੱਧਦੀ ਵੱਧਦੀ ਜਿਹੜੀ ਆ ਉਹ ਅੱਗੇ ਆ ਗਈ। ਉਜਾਗਰ ਸਿੰਘ ਜੀ, ਇਹ ਤੁਸੀਂ ਕਿਵੇਂ ਵੇਖਦੇ ਹੋ ਇਸ ਸਿਚੁਏਸ਼ਨ ਨੂੰ, ਜਦੋਂ ਕਿ ਉਹ ਕੋਟਲੀ ਉਹਨਾਂ ਨੇ, ਠੀਕ ਹੈ Vidhan Sabha ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਜਾਂ ਲੋਕ ਸਭਾ 'ਚ ਵੀ ਤੁਸੀਂ ਜੋ ਕੁਛ ਮਰਜ਼ੀ ਬੋਲਦੇ ਹੋ, ਤੁਹਾਨੂੰ ਉਹਦੀ ਜਿਹੜੀ ਆ ਇਮਿਊਨਿਟੀ ਹੈ, ਭਾਵ ਕਿ ਤੁਹਾਡੇ ਉੱਤੇ ਕੋਈ ਕੇਸ ਨਹੀਂ ਹੋ ਸਕਦਾ। ਪਰ ਉਹ ਤਾਂ ਉਦੋਂ ਦੀ ਗੱਲ ਹੈ ਜਦੋਂ Vidhan Sabha ਦਾ ਕੋਈ ਸੈਸ਼ਨ ਲਾਈਵ ਨਹੀਂ ਸੀ ਹੁੰਦਾ, ਜਦੋਂ ਅੰਦਰ ਹੀ ਹੁੰਦਾ ਸੀ, ਰਿਕਾਰਡ ਦੇ ਵਿੱਚ ਸਪੀਕਰ ਦੇ ਕਹਿਣ ਤੇ ਕੁਝ ਸ਼ਬਦ ਜਿਹੜੇ ਆ ਉਹ ਕੱਢ ਦਿੱਤੇ ਜਾਂਦੇ ਸੀ, ਕੁਝ ਲਿਖ ਲਏ ਜਾਂਦੇ ਸੀ। ਹੁਣ ਤਾਂ ਤੁਸੀਂ ਕੀ ਕਰੋਗੇ? ਤੁਹਾਡਾ ਨਾਲ ਦੀ ਨਾਲ ਤਾਂ ਜਿਹੜਾ ਲਾਈਵ ਹੋ ਰਿਹਾ, ਲੋਕਾਂ ਤੱਕ ਪਹੁੰਚ ਰਿਹਾ। ਹੁਣ ਤੁਸੀਂ ਕਿਵੇਂ ਇਹਦੇ ਤੋਂ ਬਚ ਸਕਦੇ ਹੋ? ਔਰ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਸਵਾਲ ਬੜੇ ਵੱਡੇ ਖੜੇ ਹੁੰਦੇ ਆ। ਉਜਾਗਰ ਸਿੰਘ ਜੀ।
ਬੜਾ ਸਾਹਿਬ, ਇਹ ਜਿਹੜੀ ਗੱਲ ਬੜੀ ਮੰਦਭਾਗੀ ਗੱਲ ਹੋਈ ਆ, ਜੋ ਵੀ ਹੋਈ ਆ। ਮੈਂ ਤੁਹਾਨੂੰ ਇਹਦੀ ਇੱਕ ਉਦਾਹਰਨ ਦੇਣੀ ਚਾਹੁੰਦਾ, ਮੈਂ ਮੌਕੇ ਦਾ ਗਵਾਹ ਹਾਂ। 1992 ਚ ਸਾਹਿਬ ਬੇਅੰਤ ਸਿੰਘ ਚੀਫ ਮਿਨਿਸਟਰ ਸੀਗੇ, ਉਦੋਂ ਕੇਵਲ ਕਿਸ਼ਨ ਫਾਈਨਾਂਸ ਮਿਨਿਸਟਰ ਨੇ ਨਾ ਇੱਕ ਵਾਰ ਕੁਝ ਲੇਡੀਜ਼ ਦਾ ਜਿਹੜਾ ਸੁਰਖੀ, ਬਿੰਦੀ, ਇਹੀਆਂ ਚੀਜ਼ਾਂ, ਬੰਗਾਂ, ਉਹਨਾਂ ਦਾ ਟੈਕਸ ਵਧਾਤਾ ਉਹਨਾਂ ਤੇ, ਤੇ ਸੀਐਮ ਉਹਨਾਂ ਤੇ ਉਸ ਤੇ ਬੋਲ ਰਹੇ ਸੀ। ਉਹ ਬੋਲਦਿਆਂ ਕਿਤੇ ਉਹਨਾਂ ਦੇ ਜਿਵੇਂ ਜਿਸ ਤਰ੍ਹਾਂ ਬੋਲਦੇ ਉਹਨਾਂ ਗੱਲ ਕਹਿਤਾ ਬਈ, ਕਿਉਂਕਿ ਉਹਦੇ ਤੇ ਪਹਿਲਾਂ ਲਕਸ਼ਮੀਕਾਂਤਾ ਚਾਵਲਾ ਬੀਬੀ ਬੋਲ ਕੇ ਹਟੀ ਸੀ ਵੀ ਇਹ ਗਲਤ ਗੱਲ ਹੋਈ ਆ, ਜਿਸ ਤਰ੍ਹਾਂ ਹੁੰਦਾ ਆਪੋਜੀਸ਼ਨ ਨੇ ਬੋਲਣਾ ਹੁੰਦਾ। ਤੇ ਉੱਥੇ ਉਹਨਾਂ ਨੇ ਕਿਹਾ, ਸੀਐਮ ਨੇ ਕਹਿਤਾ ਵੀ ਬੀਬੀ ਜੀ ਤੁਸੀਂ ਤਾਂ ਨਾ ਬੰਗਾ ਪਹਿਨਦੇ ਹੋ, ਨਾ ਸੁਰਖੀ, ਨਾ ਪਾਊਡਰ, ਕੋਈ ਚੀਜ਼ ਨਹੀਂ ਲਾਉਂਦੇ। ਮਤਲਬ ਬੀਬੀ ਜੀ ਉੱਠ ਕੇ ਖੜੇ ਹੋ ਗਏ। ਉਹਨਾਂ ਨੇ ਪ੍ਰੋਟੈਸਟ ਕੀਤਾ ਵੀ ਤੁਸੀਂ ਇਹ ਕਿਸ ਤਰ੍ਹਾਂ ਲੇਡੀਜ਼ ਬਾਰੇ ਕਹਿ ਰਹੇ ਹੋ। ਉਹ ਸੀਐਮ ਸਾਹਿਬ ਨੇ ਉਸੇ ਵਕਤ ਮਾਫੀ ਮੰਗੀ, ਕਹਿੰਦਾ ਮੈਂ ਜੇ ਕੋਈ ਗੱਲ ਹੋ ਗਈ ਤਾਂ ਮੈਂ ਮਾਫੀ ਮੰਗਦਾ ਜੇ ਇਸ ਗੱਲ ਨੂੰ, ਮੈਂ ਤਾਂ ਇਸ ਗੱਲ ਮੇਰੀ ਭਾਵਨਾ ਇਹਦੇ ਬਾਰੇ ਨਹੀਂ ਸੀ। ਮੇਰਾ ਮਤਲਬ ਇਹ ਆ ਵੀ ਚੀਫ ਮਿਨਿਸਟਰ ਜਿਹੜਾ ਨਾ, ਉਹਨੂੰ ਚੀਫ ਮਿਨਿਸਟਰ ਦੀ ਤਰ੍ਹਾਂ ਬਿਹੇਵ ਕਰਨਾ ਚਾਹੀਦਾ। ਜਿਸ ਤਰ੍ਹਾਂ ਭੱਟੀ ਸਾਹਿਬ ਨੇ ਕਿਹਾ ਵੀ ਕੁਰਸੀ ਨੂੰ ਆਪਣੇ ਵੇਚਦੇ ਕਰ ਰਹੇ ਨੇ, ਇੱਕ ਕਲਾਕਾਰ ਚੋਂ ਬਾਹਰ ਨਹੀਂ ਨਿਕਲਦੇ। ਜਿਵੇਂ ਕਲਾਕਾਰ ਐਕਟਿੰਗ ਕਰਦੇ ਨੇ ਨਾ, ਵੀ ਜੁੱਤੀ ਸੰਘਾਉਣ ਵਾਲੀ ਗੱਲ, ਵੀ ਕਿਸ ਤਰ੍ਹਾਂ ਉਹ ਪਬਲਿਕ ਨੂੰ ਉਸ ਤੇ ਪ੍ਰਭਾਵਿਤ ਕਰਨਗੇ, ਉਸ ਤਰ੍ਹਾਂ ਗੱਲ ਕਰਨੀ। ਇੱਕ ਉਹਨਾਂ ਨੇ ਇਹ ਨਹੀਂ ਸੋਚਿਆ, ਮਾਨ ਸਾਹਿਬ ਨੇ ਇੱਕ ਕਮਿਊਨਿਟੀ ਦੀ ਬੇਇੱਜ਼ਤੀ ਕੀਤੀ ਹੈ। ਵੈਸੇ ਤਾਂ ਕਿਸੇ ਦੀ ਵੀ ਬੇਇੱਜ਼ਤੀ ਕਰਨੀ ਬਹੁਤ ਮਾੜੀ ਗੱਲ ਹੈ ਖਾਸ ਤੌਰ ਤੇ Vidhan Sabha ਦੇ ਵਿੱਚ।
ਜੀ,
ਉੱਥੇ ਤੁਹਾਨੂੰ ਜਿਹੜਾ ਅਧਿਕਾਰ, ਡੈਮੋਕ੍ਰੈਟਿਕ ਅਧਿਕਾਰ ਮਿਲਿਆ, ਤੁਸੀਂ ਤਾਂ ਹੈੱਡ ਆਫ the state ਹੋ, ਤੁਸੀਂ ਤਾਂ ਲੋਕਾਂ ਲਈ ਰੋਲ ਮਾਡਲ ਬਣਨਾ ਚਾਹੀਦੇ ਹੋ, ਕੋਈ ਗੱਲ ਕਹਿਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਆ, ਸਾਡਾ ਵੈਸੇ ਇਹਦੇ ਨਾਲ ਕੋਈ ਤਲਕ ਨਹੀਂ, ਅਸੀਂ ਤਾਂ ਸਹੀ ਗੱਲਾਂ ਦਾ ਪੜਚੋਲ ਕਰਨੀ ਆ, ਪਰ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਕਿਸੇ ਸਿਆਸਤਦਾਨ ਨੂੰ ਕਿ Vidhan Sabha ਦੇ ਵਿੱਚ ਇਸ ਤਰ੍ਹਾਂ ਦੀ ਕਿਸੇ ਦੀ ਕਮਿਊਨਿਟੀ ਦੇ ਖਿਲਾਫ ਜਾਂ ਨਿੱਜੀ ਗੱਲ ਕੀਤੀ ਜਾਵੇ।
ਚੋਣਾਂ ਆ ਰਹੀਆਂ ਨੇੜੇ ਔਰ ਪਾਰਟੀਆਂ ਸਾਰੀਆਂ ਤਿਆਰ ਕਰਦੀਆਂ ਪਈਆਂ ਨੇ, ਔਰ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਦੇ ਵਿੱਚ ਲੱਗਦਾ ਸੀ ਗਠਬੰਧਨ ਹੋਣ ਜਾ ਰਿਹਾ ਬਹੁਤ ਵੱਡਾ, ਪਰ ਪੰਜਾਬ ਦੇ ਮਾਮਲੇ 'ਚ ਇਹ ਇੰਪ੍ਰੈਸ਼ਨ ਤਾਂ ਨਹੀਂ ਬਣਾਇਆ ਜਾ ਰਿਹਾ ਕਿ ਅਸੀਂ ਇੱਕ ਦੂਜੇ ਦੇ ਬਹੁਤ ਵਿਰੋਧੀ ਹਾਂ? ਹਾਲੇ ਕਿ ਗੱਲਾਂ ਇਹ ਚੱਲਦੀਆਂ ਨੇ ਕਿ ਦੋਨੋਂ ਪਾਰਟੀਆਂ ਅੰਦਰ ਖਾਤੇ ਹੱਥ ਮਿਲਾ ਚੁੱਕੀਆਂ ਹੋਈਆਂ ਨੇ।
ਦੇਖੋ ਵੜੈਚ ਸਾਹਿਬ, ਇਹ ਹੈ ਕਿ ਮੇਰਾ ਖਿਆਲ ਸਾਡੇ ਜਿਹੜੇ ਜਿਸ ਤਰ੍ਹਾਂ ਦਾ ਆ ਰਿਹਾ ਨਾ, ਕਹਿ ਲਓ ਰਿਪਲੇਸਮੈਂਟ ਹੋ ਰਹੀ, ਜਿਹੜੀ ਪੋਲੀਟੀਕਲ ਰਿਪਲੇਸਮੈਂਟ ਹੈ, ਚਾਹੇ ਉਹ ਗਿਆਨੀ ਜੈਲ ਸਿੰਘ ਸੀਗੇ, ਬੇਅੰਤ ਸਿੰਘ ਸੀ, ਪ੍ਰਕਾਸ਼ ਸਿੰਘ ਬਾਦਲ, ਜਿਹੜੀ ਸੀਨੀਅਰ ਜਨਰੇਸ਼ਨ ਸੀ, ਉਹ ਤੋਂ ਬਾਅਦ ਇੱਕ ਤਾਂ ਰਿਪਲੇਸਮੈਂਟ ਸਾਰੀਆਂ ਪਾਰਟੀਆਂ ਜਿਹੜੀ ਹੈ ਕਿ ਉਹ ਇਮੈਚੁਰ ਕਾਫੀ ਨੇ, ਉਹਨਾਂ ਨੂੰ ਆਪਣੇ ਰੋਲ ਦਾ ਅਹਿਸਾਸ ਨਹੀਂ ਹੈ। ਚਾਹੇ ਮਜੀਠੀਆ ਸਾਹਿਬ ਦਾ ਵੀ ਕੇਸ ਇਦਾਂ ਹੀ ਹੋਇਆ ਸੀਗਾ ਕਿ ਟੈਂਪਰਾਮੈਂਟ ਤੇ ਕੰਟਰੋਲ ਨਹੀਂ ਹੈ ਆਪਣੇ ਤੇ, ਜਿਹੜਾ ਹੋਣਾ ਚਾਹੀਦਾ ਪਬਲਿਕ ਲਾਈਫ ਦੇ ਵਿੱਚ।
ਬਿਲਕੁਲ।
ਦੂਜੀ ਚੀਜ਼ ਜਿਹੜੀ ਸੀਰੀਅਸ ਚੀਜ਼ ਮੈਨੂੰ ਲੱਗ ਰਹੀ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਮੱਸਿਆ ਹੈ, ਕਿਉਂਕਿ ਆਪੋਜੀਸ਼ਨ ਚੋਂ ਵਿਕਸਿਤ ਹੋਏ ਨੇ ਇਹ, ਸਰਕਾਰ ਸਮਝਦੇ ਹੀ ਨਹੀਂ ਆਪਣੇ ਆਪ ਨੂੰ। ਮਤਲਬ ਜਦੋਂ ਜਿਹੜਾ ਹਾਊਸ ਦਾ Leader ਹੈ, ਦੇਖੋ ਚਾਹੇ ਉਹ ਤਾਮਿਲਨਾਡੂ ਸੀ, ਕਿਤੇ ਵੀ, Leader ਆਫ the house ਦੇ ਨੇ ਨਹੀਂ ਇਸ ਤਰ੍ਹਾਂ ਲੀਡ ਕਰਿਆ ਕਲੇਸ਼ ਨੂੰ। ਮਤਲਬ ਇੱਥੇ ਇਹ ਹੈ ਕਿ ਦੇਖੋ ਆਪੋਜੀਸ਼ਨ ਤਾਂ ਕਰੇ, ਹਾਲਾਂਕਿ ਆਪੋਜੀਸ਼ਨ ਨੇ ਵੀ ਬਹੁਤ ਮਾੜਾ ਰੋਲ ਕੀਤਾ, ਨਹੀਂ ਬੋਲਣ ਦਿੱਤਾ, ਡਿਸਰਪਟ ਕੀਤਾ, ਉਹਨਾਂ ਨੂੰ ਕੋਈ ਹੱਕ ਨਹੀਂ ਹੈ ਉਸ ਚੀਜ਼ ਦਾ।
ਬਿਲਕੁਲ, ਜਿਹੜਾ ਉਹਨਾਂ ਨੇ ਭੱਟੀ ਸਾਹਿਬ ਪਹਿਲੇ ਦਿਨ ਰਾਜਪਾਲ ਨੂੰ ਨਹੀਂ ਬੋਲਣ ਦਿੱਤਾ, ਉਹ ਵੀ ਤੇ ਆਪਣੇ ਆਪ ਦੇ ਵਿੱਚ ਆਪੋਜੀਸ਼ਨ ਕੋਲੇ ਕੋਈ ਇਹ ਗੱਲ ਕਹਿਣ ਦਾ ਹੱਕ ਨਹੀਂ ਹੈਗਾ ਉਹਨਾਂ ਨੂੰ, ਕਿਉਂਕਿ ਉਹਨਾਂ ਨੇ ਵੀ ਤਾਂ ਨਹੀਂ, ਜਦੋਂ ਕਿ ਡੈਕੋਰਮ ਇਹ ਹੈ ਕਿ ਜਦੋਂ ਰਾਸ਼ਟਰਪਤੀ ਜੀ ਬੋਲਣ ਜਾਂ ਗਵਰਨਰ ਬੋਲੇ, ਇੱਕ ਸੰਵਿਧਾਨਿਕ ਅਹੁਦਾ ਹੈ, ਘੱਟੋ ਘੱਟ ਉਹਨੂੰ ਬੋਲਣ ਤਾਂ ਦਿੱਤਾ ਜਾਵੇ, ਉਹਨੂੰ ਸੁਣ ਲਿਆ ਜਾਵੇ।
ਉਹ ਗਲਤੀ ਹੈ ਉਹਨਾਂ ਦੀ। ਨਾ ਨਾ,
ਤੁਹਾਡੇ ਕੋਲੇ ਮੌਕੇ ਬੜੇ ਆਉਣੇ ਸੀ, ਅੱਜ ਜਿਵੇਂ ਬੋਲ ਰਹੇ ਸੀ, ਅੱਜ ਜਿੰਨਾ ਮਰਜ਼ੀ ਬੋਲ ਲੈਂਦੇ, ਹੋਰ ਬੋਲ ਲੈਂਦੇ।
ਵੈਸੇ ਤਾਂ ਕੋਈ ਵੀ ਬੋਲੇ, ਇਕੱਲਾ ਰਾਸ਼ਟਰਪਤੀ ਜਾਂ ਰਾਜਪਾਲ ਕਿਉਂ, ਜੇ ਸੀਐਮ ਵੀ ਜਾਂ ਦੂਜੇ ਮੰਤਰੀ ਵੀ ਜਾਂ ਕੋਈ, ਸਭ ਨੂੰ ਸੁਣਨਾ ਚਾਹੀਦਾ ਹੈ, ਐਗਜ਼ਾਮਪਲ ਕਾਇਮ ਕਰਨੀ ਚਾਹੀਦੀ ਹੈ, ਐਡੀ ਕੋਈ ਗੱਲ ਨਹੀਂ ਹੈ।
ਕੋਈ ਵੀ ਬੋਲੇ ਜੀ।
ਉਹਨਾਂ ਨੇ ਕੀਤਾ, ਪਰ ਇਹ ਹੈ ਕਿ ਇੱਥੇ ਕੰਪੀਟੀਸ਼ਨ ਹੋ ਗਿਆ ਕਲੇਸ਼ ਦਾ ਕਿ ਕਿਹੜਾ ਵੱਡਾ ਕਲੇਸ਼ੀ ਹੈ ਜਾਂ ਕਿਹੜਾ ਵੱਧ ਜ਼ਿਆਦਾ ਬਦਤਮੀਜ਼ੀ ਕਰ ਸਕਦਾ ਹੈ। ਮਤਲਬ ਇਸ ਗੱਲ ਦਾ ਤਾਂ ਲੋਕਾਂ ਨੇ ਨਹੀਂ ਸੀ ਚੁਣਿਆ ਇਹਨਾਂ ਸਾਰਿਆਂ ਨੂੰ। ਸੋ ਇਹ ਜਿਹੜਾ ਇਲੈਕਸ਼ਨਾਂ ਦਾ ਆਉਣ ਵਾਲਾ ਸਮਾਂ ਹੈ, ਉਹਦੇ 'ਚ ਮੇਰਾ ਖਿਆਲ ਹੈ ਕਿ ਲੂਜ਼ ਕਰ ਰਹੇ ਨੇ। ਇਹ ਨਹੀਂ ਕਿ ਇਸ ਗੱਲ ਦੇ ਨਾਲ ਵੋਟਾਂ ਬਣਨਗੀਆਂ, ਇਹ ਤਾਂ ਕੰਪੀਟੀਸ਼ਨ ਇਸ ਤਰ੍ਹਾਂ ਦਾ ਕਰਕੇ ਦਿਖਾ ਰਹੇ ਨੇ ਕਿ ਅਸੀਂ ਜ਼ਿਆਦਾ ਦੂਜਿਆਂ ਨਾਲੋਂ ਬੋਲ ਸਕਦੇ ਹਾਂ, ਅਸੀਂ ਦੂਜਿਆਂ ਨੂੰ ਜ਼ਿਆਦਾ ਦਬਾ ਸਕਦੇ ਹਾਂ। ਦੂਜੀ ਗੱਲ ਜਿਹੜੀ ਤੁਸੀਂ ਕਹੀ ਕਿ ਦੇਖੋ ਟੈਕਸ ਪੇਅਰ ਦੇ ਪੈਸੇ ਨਾਲ ਕੈਮਰੇ ਲੱਗੇ, ਲਾਈਵ ਟੈਲੀਕਾਸਟ ਹੋਇਆ। ਲਾਈਵ ਟੈਲੀਕਾਸਟ ਇੱਕ ਪਾਸੇ ਦਾ ਹੀ ਹੁੰਦਾ, ਇੱਕ ਧਿਰ ਦਾ ਹੀ ਹੁੰਦਾ। ਸਗੋਂ ਮੈਨੂੰ ਤਾਂ ਇਹ ਲੱਗਦਾ ਹੈ ਕਿ ਥੋੜਾ ਬਹੁਤ ਉੱਥੇ ਇਹਨਾਂ ਨੂੰ ਸਿਆਣੇ ਟ੍ਰੇਨਡ ਬੰਦੇ ਰੱਖਣੇ ਚਾਹੀਦੇ ਨੇ, ਜਦੋਂ ਇਹ ਆਪਣੀਆਂ ਭੈੜੀਆਂ ਸ਼ਕਲਾਂ ਬਣਾਉਂਦੇ ਨੇ, ਉਹ ਸਗੋਂ ਦੂਜਿਆਂ ਨੂੰ ਦਿਖਾ ਦਿਆ ਕਰਨ ਉਸ ਟਾਈਮ।
ਵੈਸੇ ਅੱਜ ਜਿਹੜੇ ਹਿਸਾਬ ਨਾਲ ਆਪੋਜੀਸ਼ਨ ਨੇ ਵਿਰੋਧ ਕੀਤਾ ਜਾਂ ਉਦਣ ਕੀਤਾ ਗਵਰਨਰ ਦੇ, ਉਦਣ ਤਾਂ ਵਿਖਾਉਣਾ ਚਾਹੀਦਾ ਸੀ, ਲੋਕਾਂ ਨੂੰ ਵੀ ਪਤਾ ਲੱਗਦਾ ਕਿ ਆਪੋਜੀਸ਼ਨ ਕੀ ਕਰ ਰਹੀ ਹੈ।
ਜਿਸ ਤਰ੍ਹਾਂ ਹੁੰਦੀਆਂ ਨੇ। ਬਿਲਕੁਲ ਬਿਲਕੁਲ। ਨਹੀਂ, ਘੱਟੋ ਘੱਟ ਜੇ 50 ਨਹੀਂ ਤਾਂ 70-30 ਹੋਵੇ, 60-40 ਹੋਵੇ, ਕੋਈ ਰੇਸ਼ੋ ਤਾਂ ਹੋਵੇ।
ਜੀ।
ਕੋਈ ਧਿਰ ਬੋਲੀ ਜਾਂਦੀ ਹੈ, ਹੱਥ ਕਰੇ ਖੜੇ ਕਰੀ ਜਾਂਦੇ ਨੇ, ਉਂਗਲਾਂ ਦੇ ਇਸ਼ਾਰੇ ਕਰੀ ਜਾਂਦੇ ਨੇ, ਮਤਲਬ ਉਹ ਕੋਈ ਬੜੀ ਔਡ ਜਿਹੀ ਗੱਲ ਲੱਗਦੀ ਹੈ ਆਪਣੇ ਆਪ ਦੇ ਵਿੱਚ।
ਔਰ ਤੂੰ ਤੂੰ ਕਰਕੇ ਤੱਕ ਆ ਗਏ, ਤੂੰ ਤੂੰ ਕਹਿਣ ਤੱਕ ਆ ਗਏ ਸਾਰੇ।
ਹਾਂ, ਉਹ ਤਾਂ ਗਾਲਿਬ ਦਾ ਸ਼ੇਅਰ ਹੈ ਨਾ, "बात बात पे कहते हो तुम कि तू क्या है, तुम ही बताओ ये अंदाज़े गुफ्तगू क्या है।" ਮਤਲਬ ਇਸ ਲੈਵਲ ਤੱਕ ਪਹੁੰਚੇ ਹੋਏ ਕਿ ਤੂੰ ਤੋਂ ਬਿਨਾਂ ਗੱਲ ਹੀ ਨਹੀਂ ਕਰ ਰਿਹਾ ਕੋਈ, ਪਰ ਇਸ ਗੱਲ ਤੇ ਵੀ ਇਤਰਾਜ਼ ਕਰ ਰਹੇ ਨੇ। ਸੋ ਇਹ ਮੇਰਾ ਖਿਆਲ ਹੈ ਜਿਵੇਂ ਸਕੂਲੀ ਜਵਾਕ ਲੜ ਰਹੇ ਹੁੰਦੇ ਨੇ ਛੋਟੀ ਛੋਟੀਆਂ ਗੱਲਾਂ ਦੇ ਉੱਪਰ, ਮਤਲਬ ਡਿਬੇਟ ਦਾ ਇੱਕ ਕਲਚਰ ਹੈ, ਸੰਵਾਦ ਹੋਣਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਜਿਹੜੇ ਅਸੀਂ Leader ਚੁਣੇ ਨੇ ਭਾਈ, ਉਹਨਾਂ ਦਾ ਲੈਵਲ ਇਹ ਹੈ। ਤੇ ਇਹ ਤਾਂ ਆਪਣਾ ਲੈਵਲ ਹੀ ਹੋਰ ਦਿਖਾਈ ਜਾ ਰਹੇ ਨੇ ਯਾਰ, ਕੋਈ ਅਹਿਸਾਸ ਨਹੀਂ ਲੱਗ ਰਿਹਾ। ਦੇਖੋ, ਜਾਂ ਤਾਂ ਹੁੰਦਾ ਚਲੋ ਗਲਤੀ ਹੋ ਜਾਂਦੀ ਹੈ, ਜਿਸ ਤਰ੍ਹਾਂ ਬੇਅੰਤ ਸਿੰਘ ਹੋਰਾਂ ਦਾ ਇਹਨਾਂ ਨੇ ਦੱਸਿਆ ਕਿ ਆਪਣੇ ਤੋਂ ਗਲਤ ਬੋਲਿਆ ਜਾਂਦਾ, ਸਾਨੂੰ ਜਦੋਂ ਹੀ ਅਹਿਸਾਸ ਹੋ ਜਾਂਦਾ ਮੇਰੇ ਮੂੰਹੋਂ ਗਲਤ ਲਫ਼ਜ਼ ਨਿਕਲ ਗਿਆ। ਮਤਲਬ ਇਦਾਂ ਦਾ ਕੋਈ ਅਹਿਸਾਸ ਦੋਨੇ ਪਾਸੇ ਨਜ਼ਰ ਨਹੀਂ ਆ ਰਿਹਾ। ਪਰ ਫਿਰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਕਿ ਇਹਨੂੰ ਜੁੱਤੀ ਸੰਘਾ ਦਿਓ, ਇਹਨੂੰ ਦੌਰਾ ਪੈ ਗਿਆ, ਮਤਲਬ ਇਹ ਬਿਲਕੁਲ ਹਾਊਸ ਆਪਣੇ ਮੈਚ ਦਾ ਕਰ ਲਿਆ ਜੀ ਇਹਨਾਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।